ਤਾਜ਼ੀਆਂ ਹੀ ਆ ਤੇ ਦੋ ਤਾਜ਼ੀਆਂ ਇੱਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਬੁਰਜ ਨੱਥੋਕੇ ਆ ਗਿਆ ਸੱਜਣੋ, ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਤੇ ਹੈਪੀ ਵੀਰ ਦੇ ਕੋਲੋਂ ਤੁਹਾਨੂੰ ਤਿੰਨ ਵਹਿੜਾਂ ਗਾਵਾਂ ਵਿਖਾ ਦਿਆਂਗੇ, ਤਿੰਨੇ ਸੂਈਆਂ ਸਵਾਈਆਂ, ਕਿੰਨਾ ਕਿੰਨਾ ਦੁੱਧ ਉਹ ਸਾਰੀਆਂ ਗੱਲਾਂ ਬਾਤਾਂ ਪੁੱਛ ਲੈਂਦੇ ਹਾਂ ਮਾਲਕਾਂ ਤੋਂ। ਜਿਹੜੀ ਪਸੰਦ ਆ ਗਈ ਉਹ ਇਹਨਾਂ ਦੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰਿਓ, ਜਿਹੜਾ ਜਾਨਵਰ ਵੀ ਤੁਸੀਂ ਵੇਚਦੇ ਆ, ਖਰੀਦਦੇ ਆ। ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਮਾਲਕ ਦੀ ਤੇ ਚੜ੍ਹਦੀ ਕਲਾ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ? ਆਪਣਾ ਨਾਂ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਨਾਂ ਆਪਣਾ ਹੈਪੀ ਆ, ਫੋਨ ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਬੁਰਜ ਨੱਥੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਠੀਕ ਆ।
ਹਾਂਜੀ, ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ,
ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਹਦੇ ਤੇ ਕਰ ਲੈ ਸੰਪਰਕ ਜਿਹੜਾ ਸੱਜਣ ਹਨਾ।
ਤਿਹੱਤਰ ਪੰਜ ਬਹੱਤਰ ਬਹੱਤਰ। ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਤੇ ਆਹ ਵੈੜ ਤੋਂ ਕਰੀਏ ਸ਼ੁਰੂ।
ਇਹ ਵੱਛੀ ਭਾਜੀ ਦੂਜਾ ਸੂਆ, ਪਹਿਲਣ ਸੱਚ, ਤੇ ਮੂੰਹ ਤੋਂ ਚਾਰ ਦੰਦ ਆ, ਪਹਿਲਾ ਸੂਆ ਆ।
ਠੀਕ ਆ। ਪਹਿਲਾ ਸੂਆ ਸੂਈ ਆ।
ਵੇਲੋ ਚੌਗੀ ਜੋ ਵੱਛੀ, ਉਸੇ ਤਰ੍ਹਾਂ ਕੰਨੀਆਂ ਖਲੋਤੀਆਂ ਉਧਰ ਉਧਰ ਹੀ।
ਹਾਂ, ਮੂੰਹੋਂ ਚੌਗੀ ਆ, ਚਾਰ ਦੰਦ ਹੀ ਆ।
ਹਾਂਜੀ, ਬੱਚਾ ਵੱਛਾ ਮਗਰ, ਤੇ ਅੱਜ ਹਫ਼ਤੇ ਇੱਕ ਦਾ ਸੂਆ ਜੋ, ਇੱਕ ਹਫ਼ਤੇ ਦੀ ਸੂਈ,
ਤੇ ਬੱਚਾ? ਠੀਕ ਆ। ਇੱਕ ਹਫ਼ਤੇ ਦੀ ਸੂਈ। ਕੱਢ ਖਾ ਇਹਨੂੰ ਬਾਹਰ। ਹੁਣ ਦੁੱਧ ਕਿੰਨਾ ਚਵਾਏਗਾ ਹਫ਼ਤੇ ਦੀ?
ਦਸ ਕਿਲੋ ਬਣਾ ਦਿਆਂਗੇ ਜੀ ਮਿੰਤੀ ਵਾਲਾ।
ਦਸ ਕਿਲੋ। ਧਾਰਾਂ ਜਿਹੜੀਆਂ ਠੰਡੀ ਠੁੰਡੀ ਚੰਗੀ ਆ।
ਐ ਬਹੁਤ ਜ਼ਿਆਦੀ ਚੋਣ ਚੰਗੀ ਆ ਤੇ ਬਹੁਤ ਜ਼ਿਆਦੀ, ਬਹੁਤ ਜ਼ਿਆਦੀ। ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਹੈ ਠੰਡੀ ਧੀਰੀ ਆ
ਠੀਕ ਆ। ਹਾਂ, ਵੈੜ ਦੁੱਧ ਵਾਲੀ ਆ।
ਬਹੁਤ ਜ਼ਿਆਦਾ। ਦੁੱਧ ਜ਼ਿਆਦਾ ਨਹੀਂ ਮਾਰੇ, ਮਾੜਾ ਮੂੜਾ ਮਾਰ ਕੇ ਦੁੱਧ ਬਾਰਾਂ ਕਿਲੋ ਦੇਈ ਜਾਊ ਭਾਜੀ।
ਓਕੇ ਓਕੇ, ਠੀਕ ਆ।
ਵੱਛੀ ਚੰਗੀ ਆ, ਬਾਕੀ ਲੇਵਾ ਲੂਵਾ ਬਹੁਤ ਜ਼ਿਆਦਾ ਸਾਫ਼ ਆ। ਤੁਹਾਨੂੰ ਪਤਾ ਇੱਕ ਸੂਸਾ ਚ ਆਈਆਂ ਇੱਕ ਨਾ ਜੇ ਤੁਹਾਨੂੰ ਪਤਾ ਆ।
ਓਕੇ। ਇੱਕ ਠੰਡ ਬੜੀ ਸੀ।
ਲਓ, ਹੈ ਠੰਡੀ ਧੀਰੀ ਆ।
ਹਾਂ, ਆਉਂਦੇ ਸੂਏ ਨੂੰ ਗਾਂ ਬਹੁਤ ਚੰਗੀ ਬਣੂ ਹਨਾ।
ਬਸ ਜੀ ਬਸ, ਬਾਕੀ ਕੱਦ ਕਾਠ ਵੀ ਚੰਗਾ। ਹਾਂਜੀ
ਹਾਂ, ਐਤਕੀ ਤਾਂ ਚੱਲ ਜਿਹੜੀ ਜੀ ਹੈਗੀ ਆ, ਤੇ ਪਰ ਆਉਂਦੇ ਸੂਏ ਨੂੰ ਵੱਛੀ ਆ ਜੇ।
ਹਾਂ ਹਾਂ, ਇਹਦੇ ਚਾਰ ਦੰਦ ਆ, ਵੱਛੀ ਆ।
ਹਾਂ, ਗਾਂ ਵੇਖੀ ਬਣਦੀ ਹਨਾ।
ਹਾਂ, ਬਾਕੀ ਲੇਵਾ ਬੜਾ ਟਿਕਾਣੇਦਾਰ ਜੋ।
ਠੀਕ ਆ, ਲੈ ਚੱਲ। ਫੱਟੀ ਵਾਲਾ ਹਨਾ, ਕਿਆ ਬਾਤ ਆ।
ਹਾਂਜੀ, ਲੈ ਲਓ,
ਲੈ ਚੱਲ ਸ਼ਾ, ਦਸ ਕਿਲੋ ਦੁੱਧ ਪੱਕਾ ਚਵਾਉਣਾ।
ਮਿਣ ਕੇ ਮਿਣ ਕੇ ਕਹਿਣ ਕੂਣ ਵਾਲਾ ਨਹੀਂ।
ਹੁਣ ਚਵਾਈ ਟਾਈਮ ਹੀ ਆ, ਕੋਈ ਅੱਧਾ ਘੰਟਾ ਰਹਿ ਗਿਆ ਹੋਊ, ਘੰਟਾ
ਹਾਂਜੀ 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 ਹਾਂਜੀ। ਆਪਣਾ ਸਵੇਰੇ ਵੀ ਪੰਜ ਦਾ ਟਾਈਮ ਤੇ ਹਵਲੇ ਪੰਜ ਦਾ, ਚਾਰ ਵੱਜ ਗਏ ਆ, ਚੁਆਈ ਦਾ ਟਾਈਮ ਹੋਇਆ ਹੀ ਸਮਝੋ, ਘੰਟਾ ਕੁ ਰਹਿ ਗਿਆ ਵਾ।
ਬਣੀ ਪਈ ਆ। ਠੀਕ ਆ, ਆਹ ਘੰਟਾ ਕੁ ਰਹਿ ਗਿਆ। ਓਕੇ।
ਬਾਕੀ ਵੱਛੀ ਇੱਧਰ ਆ ਕੇ ਵਿਖਾਓ, ਸਾਫ਼ ਬੜੀ ਆ।
ਤੇ ਇਹ ਹਾਂ ਨਹੀਂ ਵਿਖਾਤੀ ਆਪਾਂ ਪੂਰੀ।
ਆ ਵੇਖੋ ਰੇਟ ਇਹਦਾ ਆਪਾਂ ਮੁੱਲ ਜਿੰਨੇ ਕੁ ਆਪਾਂ ਲੈਣੇ ਭਾਜੀ ਸੰਧੂ ਸਾਹਿਬ ਤੁਹਾਨੂੰ ਪਤਾ ਮੁੱਲ ਕਰਨੇ ਪਾਉਣੇ ਕੀ।
ਤੇ ਰੇਟ ਇਹਦਾ ਕੀ ਕਰੇਗਾ? ਓਕੇ, ਲੈਣ ਦੇਣ
ਇਹਦਾ ਮੁੱਲ ਛੱਤੀ ਆ ਤੇ ਹਜ਼ਾਰ ਛੋੜ ਕਰਨੀ, ਪੈਂਤੀ ਦੀ ਵੱਛੀ ਦੇਣੀ ਆ।
ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਦੀ ਵੱਛੀ ਵੇਖੋ ਕਿੱਡੀ ਚੰਗੀ ਆ।
ਨਹੀਂ ਮਾੜੀ ਨਹੀਂ, ਬਹੁਤ ਚੰਗੀ, ਦੁੱਧ ਪੀਣ ਵਾਲੀ।
ਬਾਕੀ ਅੱਗੇ ਵੀ ਥਣ ਥੁਣ ਬਹੁਤ ਚੋਣ ਬੜੀ ਚੰਗੀ ਆ।
ਓਕੇ, ਵਿਕਣਗੀਆਂ
ਆ ਅਜੇ ਹੈ ਵੀ ਵੱਛੀ ਆ, ਮਗਰ ਵੱਛਾ, ਸੱਤਾਂ ਅੱਠਾਂ ਦਿਨਾਂ ਦਾ ਸੂਆ।
ਯਾਰ ਵਾਧੇ ਵਾਲੀ। ਓਕੇ, ਤੇ ਆ ਕਾਲੀ
ਇਹ ਵੀ ਪਹਿਲਣ, ਇਹ ਛੇ ਦੰਦ ਜੋ
ਪਹਿਲਾ ਸੂਆ ਛਿੱਗੀ।
ਛਿੱਗੀ ਕਹਿ ਦਿੰਦੇ ਜੀ ਸਿੰਗਾਂ ਵਾਲੀਆਂ ਇਹ ਹੱਥ ਨਹੀਂ ਲਾਉਣ ਦਿੰਦੀਆਂ। ਹਿੱਲੋ ਐਦਾਂ ਹੀ ਕੋਈ ਵੰਗਾ ਨਹੀਂ ਪਾਉਣਾ ਤੇ ਕੋਈ ਕੁਛ ਨਹੀਂ ਕਰਨਾ, ਐਦਾਂ ਹੀ ਐਦਾਂ ਹੀ ਚੋਣੀ ਆ।
ਹਾਂ, ਉਹ ਦੂ ਦੂਜਾ ਵੱਛਾ ਪੈ ਚੱਲਿਆ ਸੀ ਥੱਲੇ। ਓਕੇ,
ਵੇਖ ਲਓ
ਠੀਕ ਆ ਠੀਕ ਆ ਠੀਕ ਆ। ਠੰਡੀ ਆ।
ਐਦਾਂ ਹੀ ਚੋਣੀ। ਹਾਂ
ਇਹਦੇ ਕੋਲੇ ਕਿੰਨੇ ਦਿਨਾਂ ਦਾ ਸੂਆ, ਕਿੰਨਾ ਦੁੱਧ ਆ?
ਇਹਦੇ ਪੰਜਾਂ ਦਿਨਾਂ ਦਾ ਸੂਆ ਤੇ ਇਹਦੇ ਕੋਲ ਗਿਆਰਾਂ ਤੋਂ ਬਾਰਾਂ ਕਿਲੋ ਬੌਲੀ ਆ ਕੱਚੀ ਅਜੇ ਵੀ ਬੌਲਿਓ ਬਾਹਰ ਹੀ ਹੋ ਗਈ ਆ।
ਕਿਆ ਬਾਤ।
ਵੱਛੀ ਮਗਰ ਇਹਦੇ, ਮਗਰ ਵੱਛੀ ਆ।
ਮਗਰ ਇਹਦੇ ਵੱਛੀ ਆ,
ਕੋਈ ਇਹ ਨਾ ਆਖੇ ਵੀ ਕਿਤੇ ਝੁੱਲੀਆਂ ਪਾਈਆਂ, ਪੰਜਾਂ ਛੇਆਂ ਦਿਨਾਂ ਦਾ ਸੂਆ ਵੀ ਦਸਾਂ ਦਿਨਾਂ ਤੋਂ ਅੰਦਰ ਅੰਦਰ ਆ ਦੋਵੇਂ ਬੱਚੇ ਤਾਜ਼ੀਆਂ।
ਤਾਜ਼ੀਆਂ ਹੀ। ਕੱਢ ਲਿਆ ਬਾਹਰ,
ਇਹਦੇ ਕੋਲ ਹੋਊਗਾ ਬਾਰਾਂ ਹੀ,
ਗਿਆਰਾਂ ਮੰਨ ਕੇ ਲੈ ਜੇ।
ਜਿਹੜਾ ਮਰਜੀ ਦੋ ਟਾਈਮ ਤਸੱਲੀ ਕਰੇ ਤੇ ਭੂਰ ਛਿੱਟੇ ਦੀ ਥਾਣ ਵੱਧ ਘਰ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ। ਕੱਦ ਵੇਲ ਵਾਲੀ ਆ।
ਬਾਕੀ ਲੇਵਾ ਬੜਾ ਟਿਕਾਣੇ ਲੱਗਾ ਵੱਛੀ ਨੂੰ, ਫੁੱਲ ਵੱਡੀ।
ਹਾਂ, ਕੱਦ ਵੇਲ ਪੂਰਾ।
ਹਾਂਜੀ ਹਾਂਜੀ ਪਹਿਲਣ ਵੱਛੀ ਭਾਜੀ ਤੋਂ ਤੇਰਾਂ ਚੌਦਾਂ ਕਿਲੋ ਦਊਗੀ
ਓਕੇ,
ਅਜੇ ਤੇ ਮੈਲੇ ਮੂਲੇ ਲੱਗਣਾ ਇਹਨੇ ਵੀ।
ਦੁੱਧ ਵੀ ਮੱਝ ਵਰਗਾ ਦੇ ਦਿੰਦੀਆਂ ਕਾਲੀਆਂ ਵੀ।
ਮੱਝਾਂ ਵਰਗੇ ਪੰਜ ਫੈਟ ਆਪਾਂ ਫੈਟ ਦੇ ਪਾਉਂਦੇ ਆ ਨਾ ਦੁੱਧ ਇਹਨਾਂ ਦਾ ਕਰਮਾਂ ਵਾਲੀਆਂ ਦਾ।
ਹਾਂ
ਬਾਕੀ ਸੀਲ ਸਾਊ ਬੜੀ ਆ, ਇਹੋ ਜੀ ਨਹੀਂ ਕੋਈ।
ਠੀਕ ਆ।
ਬਾਕੀ ਲੇਵਾ ਵੇਖੋ ਕਿੱਡਾ ਟਿਕਾਣੇ ਆ।
ਜਮਾਂ ਫਿਕਸ ਹਨਾ,
ਹਾਂ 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 ਇਹ ਨਹੀਂ ਕਿ ਐ ਪੱਟਾਂ 'ਚ ਵੱਜਦਾ ਫਿਰ ਕੋਈ ਚੱਕਰ ਨਹੀਂ।
ਪੱਕੇ ਹਵਾਨੇ ਦੀ।
ਹਾਂਜੀ
ਦੋ ਚਾਰ ਸੂਏ ਅਗਲਾ ਪੀਵੇ ਤੇ ਫੇਰ ਵੀ ਉਨੇ ਰੁਪਈਆਂ ਦੀ।
ਪੀਵੇ ਫੇਰ ਵੀ ਉਹਨੇ ਰੁਪਈਆਂ ਦੇ।
ਵਾਕਿਆ ਲੈ ਚਲੋ ਸ਼ਾਹ, ਨਹੀਂ ਚੰਗੀ ਆ।
ਵੇਖੋ ਅਗਲੇ ਪਾਸੇ ਥਾਂ ਥੂਣ ਕਿੱਦਾਂ ਲੱਗਾ ਵੱਛੀ ਨੂੰ ਵਿਰਲਾਂ ਦੇ।
ਹਾਂ ਨਹੀਂ
ਬਾਕੀ ਨਾੜਾਂ ਵੇਖ ਲਓ ਲਵੇ ਦੇ ਆਈਆਂ, ਸਾਫ ਚੰਗੀਆਂ ਵਾ।
ਨਹੀਂ ਵਾਕਿਆ ਕੋਈ ਸ਼ੱਕ, ਚੰਗੀ ਸਾਫ, ਬਾਕੀ ਊਂ ਵੀ ਸਾਫ ਸੁਥਰੀ ਆ।
ਹਾਂਜੀ ਸਾਫ ਸੁਥਰੀਆਂ ਠੰਡੀਆਂ ਧੀਰੀਆਂ, ਕੋਈ ਕਾਲੀਆਂ ਲੁਸ਼ੂ ਲੁਸ਼ੂ ਵਾਲੀਆਂ ਨਹੀਂ ਆ।
ਹਾਂ
ਬਾਕੀ ਪਤਾ ਇੱਕ ਨਾ ਨਵਾਈਆਂ ਨੁਵਾਈਆਂ ਗਿੱਲੀਆਂ ਗੁੱਲੀਆਂ ਦੇ ਚਮਕ ਚਮਕ ਨਿਕਲਦੀ ਨਾ ਸੁੱਕ ਕੇ ਇਹਨਾਂ ਦੀ, ਉਦੋਂ ਵੇਖਿਓ ਵੱਛੀਆਂ
ਹਾਂ, ਇਹਦਾ ਮਹਾਂ ਧੁੱਪ ਨਿਕਲੀ ਕਿਤੇ ਮੁਸ਼ਕਲ ਨਾ।
ਆ। ਸਹੀ ਗੱਲ ਆ
ਠੀਕ ਆ। ਤੇ ਹੈਪੀ ਇਹ ਕਿੰਨੇ ਦੀ ਦੇ ਦੇਣੀ ਵੀਰ?
ਭਾਜੀ। ਇਹਦਾ ਮੁੱਲ ਚਾਲੀ ਆ ਤੇ ਇਹ ਦੋ ਘੱਟ ਚਾਲੀ ਦੀ ਵੱਛੀ ਦੇ ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ,
ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ।
ਸਾਫ ਵੇਲੋ ਕਿੰਨੀ, ਕੋਈ ਬਾਈ ਨਹੀਂ ਕੋਈ ਸ਼ਾਈ ਨਹੀਂ ਜੋ, ਹੈਨਾ।
ਨਹੀਂ ਬਹੁਤ ਸਾਫ, ਬੜੀ ਸਾਫ ਪੂਰੀ।
ਵੇਖੋ ਲਓ ਆ ਕੋਈ ਫਿੱਟੇ ਫੁੱਟੇ ਨਾ ਮਿਲਨੇ ਆਣ ਕੇ ਵੀ ਉਧਰ ਉਧਰੀ ਬਾਈ ਹੋਵੇ ਥਣ। ਬਾਕੀ ਸਫਾਈ ਠੰਡੀ ਧੀਰੀ ਬੜੀ ਲਓ, ਕੋਈ ਵੰਗਾ ਨਹੀਂ ਪਾਉਣਾ ਵੱਛੀਆਂ ਨੂੰ ਇਦਾਂ ਹੀ।
ਨਹੀਂ ਚੰਗੀ ਐਂ ਚੋਣੀਆਂ।
ਹਾਂਜੀ,
ਤੇ ਡੱਬੀ?
ਇਹ ਭਾਜੀ ਦੂਜਾ ਸੂਆ ਜੋ, ਦੁੱਧ ਹੋਊਗਾ ਵੱਛੀ ਕੋਲ ਤੇਰਾਂ ਕਿਲੋ ਤੇ ਬਾਰਾਂ ਮੰਨ ਕੇ ਜਿਹੜਾ ਮਰਜ਼ੀ ਲੈ ਲੈ।
ਹਾਂ, ਠੀਕ ਆ।
ਸੂਆ ਇੱਕ ਮਹੀਨੇ ਦਾ ਉਹ ਵੱਛਾ ਜੇ ਮਗਰ,
ਓਕੇ, ਮਗਰ ਵੱਛਾ ਇੱਕ ਮਹੀਨੇ ਦਾ ਸੂਆ, ਦੁੱਧ ਤੇਰਾਂ।
ਸੂਆ ਇੱਕ ਮਹੀਨੇ ਦਾ ਤੇਰਾਂ ਕਿਲੋ, ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤੇ ਉਹ ਗੱਲ ਆਪਣੀ ਜ਼ਿੰਮੇਵਾਰੀ ਹੋਊਗੀ।
ਓਕੇ, ਧੰਨਵਾਦ।
ਹਾਂਜੀ, ਉਹ ਵੱਛਾ ਜੀ, ਵੱਛਾ ਮਗਰ
ਉਹ ਵੱਛਾ ਜਿਹੜਾ ਸਾਹਮਣੇ ਖੜਾ, ਠੀਕ ਆ। ਸੂਆ ਦੂਜਾ,
ਦੂਜਾ ਸੂਆ,
ਵੱਡੀ ਵੱਡੀ ਬਹੁਤ ਆ ਹਨਾ।
ਵੱਡੀ ਵੱਡੀ ਪੂਰੀ ਬੜੀ ਚਮਕ ਜੂਗਾ। ਫੇ ਗਿੱਲੀਆਂ ਤੁਹਾਡੇ ਸਾਹਮਣੇ ਨਵਾਈਆਂ ਨਵਾਈਆਂ ਨਾ ਜੇ ਪਰ ਪੂਰੇ ਤੇ ਇਹ ਸ਼ੈੱਡ ਦੇ ਵਿੱਚੋਂ ਆਪਾਂ ਲਈ ਮਸ਼ੀਨ ਤੇ ਵੀ ਹੱਥ ਨਾਲ ਵੀ ਚਵਾਈ ਕਰ ਲਈ, ਆਪਾਂ ਤਾਂ ਹੱਥ ਨਾਲ ਕਰਦੇ, ਮਸ਼ੀਨ ਤੇ ਵੀ ਕਰਵਾ ਲੈਂਦੀ ਆ। ਆ ਵੇਲੋ ਗੋਹਾ ਗੋਹਾ ਜੇ ਕਿੱਦਾਂ ਲਾਇਆ ਦਾ ਸ਼ੈੱਡ ਵਾਲੀ ਦਾ,
ਓਕੇ, ਆ ਉੱਥੇ ਖੁੱਲੀਆਂ ਫਿਰਦੀਆਂ ਰਹਿੰਦੀਆਂ ਨਾ, ਲਿਬੜੀ ਜਾਂਦੀਆਂ ਮਰਜ਼ੀ ਨਾਲ।
ਖੁੱਲੀਆਂ ਫਿਰਦੀਆਂ। ਬਸ ਜੀ, ਵੇ ਆਪਦੀ ਮਰਜ਼ੀ ਨਾਲ ਬਹਿਣਾ ਉੱਠਣਾ, ਮਰਜ਼ੀ ਨਾਲ ਖਾਣਾ ਏ।
ਹਾਂ
ਦੁੱਧ ਇਹਦੇ ਕੋਲ ਮੈਂ ਪੰਦਰਾਂ ਕਿਲੋ ਚੋ ਕੇ ਲਿਆ ਸੀ ਤੇ ਨਵੇਂ ਸਾਲ ਦੇ ਦਿਨ ਭਾਜੀ ਮੇਰੇ ਤੋਂ ਆਈ ਆ ਤੇ ਥੋੜਾ ਜਿਹਾ ਨਾ ਫਰਕ ਪਾ ਗਈ।
ਹਾਂ, ਠੀਕ ਆ।
ਤੈਨੂੰ ਪਤਾ ਖੁੱਲਣ ਵਾਲਾ ਡੰਗਰ ਆ, ਥੋੜਾ ਫਰਕ ਪਾ ਹੀ ਜਾਂਦਾ ਆ।
ਪੈ ਜਾਂਦੇ ਆ ਜਦੋਂ ਬੰਦ ਗਈ।
ਬਾਕੀ ਅਗਲੋ ਕੀ ਕਰਦੀ ਇਹ ਵੀ ਬਹੁਤ ਜ਼ਿਆਦੀ ਚੋਣ ਚੰਗੀ ਆ ਇਹਦੇ।
ਚੋਣ ਚਾਨ ਥਣ ਥੁਣ ਚੰਗਾ ਹੈ। ਓਕੇ ਓਕੇ,
ਆਹੋ,
ਬਾਰਾਂ ਦੁੱਧ ਚਵਾ ਕੇ ਦੇਣਾ ਇਹਦਾ।
ਹੋਊਗਾ ਤੇਰਾਂ, ਆਪਾਂ ਬਾਰਾਂ ਚਵਾ ਕੇ ਦੇਵਾਂਗੇ ਮਿੰਤੀ ਵਾਲਾ।
ਓਕੇ, ਠੀਕ ਆ। ਇਹ ਇਹਦਾ ਰੇਟ ਕਿੱਡਾ ਕੁ ਰੱਖੇਗਾ?
ਇਹਦਾ ਮੁੱਲ ਕਰਨੇ ਭਾਜੀ ਬਤਾਲੀ ਤੇ ਇਹ ਵੱਛੀ ਦੇ ਦਾਂਗੇ ਚਾਲੀ ਹਜ਼ਾਰ ਦੀ,
ਓਕੇ, ਮੁੱਲ ਇਹਦਾ ਬਿਆਲੀ ਤੇ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ। ਬਹੁਤ ਜ਼ਿਆਦੀ ਚੋਣ ਚੰਗੀ, ਥਣ ਨੂੰ ਬਹੁਤ ਬਣਾਉਂਦੀ ਸ਼ਾਮਾਂ ਨੂੰ, ਬਾਕੀ ਚਵਾਈ ਦੇ ਟਾਈਮ ਨੂੰ ਪੂਰਾ ਥਣ ਬਣਾਉਂਦੀ ਆ।
ਠੀਕ, ਓਕੇ।
ਪਸਮਾ ਜਦੋਂ ਪਾ ਲੈਂਦੀ ਨਾ, ਭਾਵਾਂ ਬੱਚੇ ਤੇ ਚੋਲੋ, ਭਾਵਾਂ ਇਦਾਂ ਚੋਲੋ ਤੇ ਭਾਵਾਂ ਮਸ਼ੀਨ ਤੇ ਚੋਲੋ, ਬਸ ਜੀ ਕੋਈ ਪਰਵਾਹ ਨਹੀਂ।
ਹਾਂ, ਇਹਨਾਂ ਨੂੰ ਤਾਂ ਕੋਈ ਪਰਵਾਹ, ਇਹਨੂੰ ਕੋਈ ਪਰਵਾਹ ਨਹੀਂ। ਓਕੇ,
ਹਾਂਜੀ, ਜਿਹੜਾ ਮਰਜ਼ੀ ਬਾਰਾਂ ਕਿਲੋ ਮਿਣ ਕੇ ਲੈ ਜੇ, ਬਣਾ ਕੇ ਦੇਵਾਂਗੇ ਦੋ ਟਾਈਮ।
ਠੀਕ
ਇਹਦੇ ਕੋਲ ਗਿਆਰਾਂ ਬਣਾ ਦਾਂਗੇ ਲੀਟਰ ਵਾਲਾ, ਮਗਰ ਵੱਛੀ ਜਰਸੀ ਦੀ, ਇਹਦੇ ਕੋਲ ਦਸ ਬਣਾ ਕੇ ਦੇਵਾਂਗੇ।
ਠੀਕ ਆ। ਮਗਰ ਵੱਛੀ ਇਹਦੇ ਕੋਲੋਂ ਦਸ। ਠੀਕ, ਇਹ ਤਿੰਨ ਜਾਨਵਰ ਸੀਗੇ ਆਪਣੇ ਕੋਲੇ ਹਨਾ, ਜਿਹੜੇ ਵਿਕਰੀ ਵਾਲੇ ਆ।
ਹਾਂਜੀ ਹਾਂਜੀ ਹਾਂਜੀ,
ਇਸ ਸਾਈਡ ਤੋਂ ਇਹਨਾਂ ਦੇ ਤੁਹਾਨੂੰ ਫੇਸ ਚੈੱਕ ਕਰਾ ਦਈਏ ਸੱਜਣੋ।
ਵੇਖ ਲਓ ਐ ਗਾਲੇ ਗੂਲੇ ਪਈਆਂ, ਨਵਾਈਆਂ ਧਵਾਈਆਂ, ਕੋਈ ਨਹੀਂ ਵੀ ਠੰਡੀਆਂ ਧੀਰੀਆਂ ਕਰਮਾਂ ਵਾਲੀਆਂ, ਕੋਈ ਲੁਸ਼ੂ ਲੁਸ਼ੂ ਵਾਲੀਆਂ ਨਹੀਂ, ਬਾਕੀ ਚਾਰੂ ਵੀ ਪੂਰੀਆਂ ਏ।
ਹਾਂ, ਠੀਕ ਆ।
ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਚੰਗੀਆਂ ਗਊਆਂ ਵੀਰ ਦੇ ਕੋਲੇ ਭਾਅ ਦੇ ਹਿਸਾਬ ਨਾਲ ਓਕੇ ਰਿਪੋਰਟ ਕਰ ਲਿਓ ਖਰੀਦਦਾਰੀ।